ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਟੋਟਲ ਕੀ ਹੈ ਪੋਸਟਾਂ ਆਈਆਂ ਹੋਈਆਂ, ਛੇ ਸੌ ਪੋਸਟਾਂ ਹੈਗੀਆਂ ਆਂਗਣਵਾੜੀ ਦੀਆਂ, ਜਿਹਦੇ ਵਿੱਚ ਮਿਨੀ ਵਰਕਰ ਵੀ, ਸੁਪਰਵਾਈਜ਼ਰ ਵੀ, ਸਾਰਿਆਂ ਦੀ ਇਹ ਪੋਸਟਾਂ ਆਈਆਂ। ਕਿੰਨਾਂ ਵੱਲੋਂ? ਔਰ ਡਾਇਰੈਕਟਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਚੰਡੀਗੜ੍ਹ ਦੁਆਰਾ, ਠੀਕ ਹੈ ਜੀ। ਅਤੇ ਤੁਸੀਂ ਇਹ ਫਾਰਮ ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਕਿ ਕਿੰਨੀਆਂ ਪੋਸਟਾਂ ਹਨ, ਕੀ ਪ੍ਰੋਸੀਜਰ, ਕੁਆਲੀਫਿਕੇਸ਼ਨ ਕੀ ਹੈ, ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ। ਇਹ ਕੱਲ੍ਹ ਦਾ ਜੋ ਇਹ ਨੋਟਿਸ ਹੈਗਾ, ਜਿਹਦੇ ਵਿੱਚ ਇਹ ਵੀਡੀਓ ਅਸੀਂ ਤੁਹਾਨੂੰ ਬਣਾ ਕੇ ਦੱਸ ਰਹੇ ਹਾਂ ਕਿ ਜਿੱਦਾਂ ਪੋਸਟਾਂ ਆਈਆਂ ਹੋਈਆਂ ਤੇ ਤੁਸੀਂ ਅਪਲਾਈ ਕਰ ਸਕਦੇ ਹੋ, ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ, ਸਾਰੀ ਜਾਣਕਾਰੀ ਤੁਸੀਂ ਐਂਡ ਤੱਕ ਜ਼ਰੂਰ ਜਾਂਚੋਗੇ। ਹਾਂਜੀ, ਇਹ ਸਾਰੇ ਪੂਰੇ ਇੰਡੀਆ ਦੇ ਵਿੱਚ ਜਿੱਦਾਂ ਪੋਸਟਾਂ ਆਈਆਂ, ਉਹ ਕਰੀਬਨ ਹੈਗੀਆਂ ਇਕਵੰਜਾ ਕੁ ਹਜ਼ਾਰ ਪੋਸਟਾਂ। ਉਹਦੇ ਵਿੱਚ ਆਪਣੇ ਆਪਣੇ ਜੋ ਸਟੇਟ ਦੇ ਅਕੋਰਡਿੰਗ ਉਹਨਾਂ ਨੇ ਆਪਾਂ ਨੂੰ ਪੋਸਟਾਂ ਦਾ ਜੋ ਮਾਜਰਾ ਦੱਸਿਆ ਹੈ ਕਿ ਕਿੰਨੀਆਂ ਪੋਸਟਾਂ ਆਈਆਂ ਨੇ। ਤੇ ਫਸਟ ਆਫ ਆਲ ਜਿਹੜੀ ਆਪਣੀ ਕੁਆਲੀਫਿਕੇਸ਼ਨ ਕੀ ਇਹਦੇ 'ਚ ਉਹਨਾਂ ਮੰਗੀ ਹੈ। ਜੇਕਰ ਦੇਖੋ ਸੁਪਰਵਾਈਜ਼ਰ ਦੇ ਲਈ ਤੁਸੀਂ ਅਪਲਾਈ ਕਰਨਾ ਚਾਹੋਗੇ ਤਾਂ ਤੁਹਾਨੂੰ ਕੀ ਹੈ, ਗ੍ਰੈਜੂਏ ਗ੍ਰੈਜੂਏਟ ਹੋਣਾ ਜ਼ਰੂਰੀ ਹੋਵੇਗਾ, ਮਤਲਬ ਤੁਹਾਡੇ ਕੋਲ ਬੀ ਏ ਹੋਣੀ ਜ਼ਰੂਰੀ ਹੋਵੇਗੀ, ਠੀਕ ਹੈ। ਬੈਚਲਰ ਦੇ ਵਿੱਚ ਤੁਸੀਂ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ। ਨੈਕਸਟ ਜਿੱਦਾਂ ਹੀ ਆਪਾਂ ਅੱਗੇ ਦੱਸਾਂਗੇ ਗੱਲ, ਇਹ ਤਾਂ ਸੁਪਰਵਾਈਜ਼ਰ ਦੀ ਗੱਲ ਹੋ ਗਈ। ਜੇਕਰ ਆਂਗਣਵਾੜੀ 'ਚ ਹੈਲਪਰ ਹੈ, ਉਹਦੇ ਲਈ ਹੈਲਪਰ ਦੇ ਲਈ ਅੱਠਵੀਂ ਤੋਂ ਲੈ ਕੇ ਪੰਜਵੀਂ ਅੱਠਵੀਂ ਤੱਕ ਦਾ ਉਹਦੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਅਤੇ ਜਿਹੜੇ ਹੈਗੇ ਹਨ ਦਸਵੀਂ ਤੋਂ ਜਿਹੜੇ ਮਿਨੀ ਵਰਕਰ ਹੈਗੀਆਂ ਉਹਨਾਂ ਲਈ ਦਸਵੀਂ ਤੱਕ, ਅਤੇ ਜਿਹੜੇ ਆਸ਼ਾ ਜਿਹੜੀ ਹੈਗੀਆਂ ਆਂਗਣਵਾੜੀ ਦੀ ਮੈਡਮਾਂ ਹੁੰਦੀਆਂ ਉਹਨਾਂ ਦੇ ਲਈ ਪਲੱਸ ਟੂ ਹੋਣੀ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਇਹ ਦੇਖ ਲਓ ਤੁਸੀਂ ਆਪਣੇ ਅਕੋਰਡਿੰਗ ਕਿ ਸੁਪਰਵਾਈਜ਼ਰ ਦੇ ਲਈ ਮਤਲਬ ਬੀ ਏ ਹੋਣੀ ਜ਼ਰੂਰੀ ਹੈ, ਅਤੇ ਵਰਕਰ ਦੇ ਲਈ, ਮਿਨੀ ਵਰਕਰ ਦੇ ਲਈ ਜਿਹੜੀ ਕਹਿ ਸਕਦੇ ਹਾਂ ਫਿਫਥ ਤੋਂ ਲੈ ਕੇ ਏਟ ਤੱਕ ਉਹਨਾਂ ਦੇ ਕੀ ਹੈ ਗ੍ਰੇਡ ਦੇ ਵਿੱਚ ਐਜੂਕੇਸ਼ਨ ਹੋਣੀ ਚਾਹੀਦੀ ਹੈ। ਹੈਲਪਰ ਦੇ ਲਈ ਫਿਫਥ ਤੋਂ ਏਟ ਦੇ ਵਿੱਚ, ਅਤੇ ਇਸ ਤਰ੍ਹਾਂ ਹੀ ਜਿਹੜੀ ਅਸਿਸਟੈਂਟ ਹੈਗੀਆਂ, ਠੀਕ ਹੈ, ਜਿਹੜੀ ਅਸਿਸਟੈਂਟ ਦੇ ਵਿੱਚ ਪੜ੍ਹਨਗੇ ਉਹਨਾਂ ਕੋਲ ਗ੍ਰੈਜੂਏਟ ਪਲੱਸ ਪਲੱਸ ਟੂ ਹੋਣੀ ਚਾਹੀਦੀ ਹੈ, ਪਲੱਸ ਇੱਕ ਡਿਪਲੋਮਾ ਵੀ ਹੋਣਾ ਚਾਹੀਦਾ ਹੈ, ਠੀਕ ਹੈ। ਜਿਵੇਂ ਜਿਵੇਂ ਹਾਈਐਸਟ ਪੋਸਟ ਹੈ ਉਸ ਉਸ ਅਕੋਰਡਿੰਗ ਤੁਹਾਨੂੰ ਇਹ ਫਾਰਮ ਭਰਨੇ ਪੈਣਗੇ। ਜਿਹਦੇ ਵਿੱਚ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਜੋ ਵੀ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਡਾਕੂਮੈਂਟ ਕਿਹੜੇ ਲੱਗਣੇ ਆ ਉਹ ਦੇਖੋਗੇ ਤੁਸੀਂ। ਫਿਲ ਦੇ ਲਈ ਸਕੈਨਡ ਸਿਗਨੇਚਰ, ਇੱਕ ਤੁਹਾਡੇ ਖੁਦ ਦੇ ਸਿਗਨੇਚਰ ਚਾਹੀਦੇ ਨੇ, ਪਾਸਪੋਰਟ ਸਾਈਜ਼ ਫੋਟੋ ਵੀ ਚਾਹੀਦੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਮਤਲਬ ਜਿਹੜੇ ਜੇ ਤੁਸੀਂ ਮਿਨੀ ਵਰਕਰ ਦੇ ਵਿੱਚ ਭਰਦੇ ਹੋ, ਸੁਪਰਵਾਈਜ਼ਰ ਦੇ ਵਿੱਚ ਭਰਦੇ ਹੋ, ਤਾਂ ਉਸ ਅਕੋਰਡਿੰਗ ਤੁਸੀਂ ਆਪਣਾ ਕੀ ਡਾਕੂਮੈਂਟ ਲੈ ਕੇ ਜਾਣਾ ਹੈ। ਹੋਮ ਸਰਟੀਫਿਕੇਟ ਦੇ ਵਿੱਚ ਕੀ ਆ ਜਾਏਗੀ? ਵੋਟਰ I D ਆ ਜਾਏਗੀ, ਠੀਕ ਹੈ। Voter I D very very important ਹੈ। ਜੇਕਰ ਅਨਮੈਰਿਡ ਹੋ ਤਾਂ ਤੁਹਾਡੇ ਪਿੰਡ ਦੀ ਪੇਕੇ ਘਰ ਦੀ ਬਣੀ ਹੋਏਗੀ, ਜੇ ਮੈਰਿਡ ਹੋ ਤਾਂ ਤੁਹਾਡੀ ਕੀ ਹੈ ਆਪਣੇ ਸਹੁਰੇ ਪਰਿਵਾਰ ਦੇ ਜਿਹੜੇ ਪਿੰਡ ਦੀ ਹੈ ਉਹੀ ਤੁਹਾਨੂੰ ਵੋਟਰ I D ਚੱਲੇਗੀ। ਕਾਸਟ ਸਰਟੀਫਿਕੇਟ ਹਰੇਕ ਦੇ ਲਈ ਇਹ ਜ਼ਿੰਮੇਵਾਰ ਹੈ। ਨੈਕਸਟ ਦੇਖੋ, ਤੇ ਜਿਹੜੀ ਅਪਲਾਈ ਦੀ ਫੀਸ ਹੈਗੀ ਹੈ, ਜੇਕਰ ਜਨਰਲ ਤੇ O B C ਦੀ ਗੱਲ ਕਰੀਏ ਤਾਂ ਸੌ ਰੁਪਏ ਹੋਏਗੀ ਤੇ ਬਾਕੀ S C S T ਲਈ ਪੰਜਾਹ ਰੁਪਏ ਹੋਵੇਗੀ, ਠੀਕ ਹੈ। ਇਹਦਾ ਜੋ ਪ੍ਰੋਸੀਜਰ ਹੈ, ਆਲਮੋਸਟ ਕੀ ਹੁੰਦਾ ਹੈ, ਇਹ ਪ੍ਰੋਸੀਜਰ ਆਫਲਾਈਨ ਹੀ ਹੁੰਦਾ ਹੈ, ਤਾਂ ਤੁਸੀਂ ਇਹ ਆਪਣੇ ਬਲਾਕ ਦੇ ਵਿੱਚ ਜਾ ਕੇ, ਆਪਣੇ ਉੱਥੇ ਜਾ ਕੇ ਫਾਰਮ ਫਿਲ ਕਰ ਸਕਦੇ ਹੋ। ਸੈਲਰੀ ਕਿੰਨੀ ਹੋ ਸਕਦੀ ਹੈ? ਬਟ ਇਹਦੇ ਵਿੱਚ ਮੇਨ ਮਤਲਬ ਜਿਵੇਂ ਹੁਣ ਮਿਨੀ ਵਰਕਰ ਆ ਗਈਆਂ, ਸਾਰੀਆਂ ਆ ਗਈਆਂ, ਉੱਥੋਂ ਸਟਾਰਟਿੰਗ ਕਰਦੇ ਹੋਏ ਬਵੰਜਾ ਸੌ ਤੋਂ ਲੈ ਕੇ ਵੀਹ ਹਜ਼ਾਰ ਤੱਕ ਹੋ ਸਕਦੀ ਹੈ। ਬਟ ਫਿਰ ਵੀ ਆਪਸ਼ਨ ਇਹ ਹੁੰਦੀ ਹੈ ਕਿ ਜਿੱਦਾਂ ਵੀ ਉਹਨਾਂ ਦਾ ਕੰਮ ਹੁੰਦਾ, ਵਰਕ ਹੁੰਦਾ ਹੈ, ਉਸ ਅਕੋਰਡਿੰਗ ਉਹਨਾਂ ਦੀ ਸੈਲਰੀ ਮਿੱਥੀ ਜਾ ਸਕਦੀ ਹੈ। ਨੈਕਸਟ ਦੇਖੋ, ਦਾ ਆਂਗਣਵਾੜੀ ਰਿਕਰੂਟਮੈਂਟ ਸਿਲੈਕਸ਼ਨ ਪ੍ਰੋਸੈਸ ਕੀ ਹੋਵੇਗਾ? ਉਹਦੇ ਲਈ ਤੁਸੀਂ ਦੇਖੋ, ਜਿਹੜੀ ਆਂਗਣਵਾੜੀ ਹੈ ਉਹਦੇ ਲਈ ਰਿਟਨ ਐਗਜ਼ਾਮ ਵੀ ਹੋਏਗਾ, ਫਿਜ਼ੀਕਲ ਫਿਟਨੈਸ ਦਾ ਟੈਸਟ ਵੀ ਹੋਏਗਾ, ਲਾਸਟ ਦੇ ਵਿੱਚ ਜਿਹੜਾ ਹੁੰਦਾ ਹੈ ਮੈਡੀਕਲ ਟੈਸਟ ਵੀ ਹੋਏਗਾ, ਠੀਕ ਹੈ। ਫਿਜ਼ੀਕਲ ਫਿਟਨੈਸ ਦੇ ਵਿੱਚ ਮਤਲਬ ਉਹਦੇ ਥੋੜ੍ਹੀ ਮੈਚਿਓਰਿਟੀ ਹੋਣੀ ਚਾਹੀਦੀ ਹੈ, ਫਿਟਨੈਸ ਵਧੀਆ, ਮਤਲਬ ਬੱਚਿਆਂ ਨੂੰ ਕੀ ਹੈ ਉਹ ਵਧੀਆ ਢੰਗ ਦੇ ਨਾਲ ਪੜ੍ਹਾ ਸਕੇ, ਇਸ ਲਈ ਥੋੜ੍ਹਾ ਜਿਹਾ ਉਹਨਾਂ ਕੋਲ ਫਿਟਨੈਸ ਦਾ ਉਹਨਾਂ ਥੋੜ੍ਹਾ ਬਾਹਲਾ ਦੇਖਣਾ ਹੀ ਹੁੰਦਾ। ਨੈਕਸਟ ਦੇਖੋ, ਇਹ ਸਾਰੀਆਂ ਜਿਹੜੀ ਮੈਂ ਤੁਹਾਨੂੰ ਵੈਕੈਂਸੀ ਦਸੀਆਂ, ਇਕਵੰਜਾ ਹਜ਼ਾਰ ਆਈਆਂ, ਉਹਨਾਂ ਦੇ ਵਿੱਚ ਆਪਾਂ ਮੇਨ ਗੱਲ ਤਾਂ ਸਿਰਫ ਪੰਜਾਬ ਦੀ ਹੀ ਕਰਾਂਗੇ, ਜਿਹਦੇ ਵਿੱਚ ਤੁਸੀਂ ਦੇਖੋ ਪੰਜਾਬ ਦੀ ਆਂਗਣਵਾੜੀ ਦੀ ਭਰਤੀ ਕਿੰਨੀ ਆਈ ਹੈ, ਛੇ ਸੌ ਆਈ ਹੈ। ਸਾਰੀਆਂ ਇਹਦੇ ਟੋਟਲ ਮਿਲਾ ਕੇ ਹੀ ਦੱਸੀਆਂ ਗਈਆਂ ਹਨ। ਜਿਹੜੀ ਸੁਪਰਵਾਈਜ਼ਰ ਹੈ, ਅਸਿਸਟੈਂਟ ਦੀਆਂ, ਸਾਰੀਆਂ ਉਹਦੇ ਟੋਟਲ ਮਿਲਾ ਕੇ ਛੇ ਸੌ ਹਨ, ਠੀਕ ਹੈ। ਇਹ ਹਰ ਵਾਰ ਹਰ ਦੂਜੇ ਤੀਜੇ ਦਿਨ ਜਿਹੜੀ ਆਂਗਣਵਾੜੀ ਦੀ ਸੁਪਰਵਾਈਜ਼ਰ ਦੀਆਂ ਪੋਸਟਾਂ ਆਉਂਦੀਆਂ ਹੀ ਰਹਿੰਦੀਆਂ ਹਨ। ਡਿਪਾਰਟਮੈਂਟ ਕਿਹੜਾ ਹੈ, ਤੁਸੀਂ ਦੇਖ ਸਕਦੇ ਹੋ, Department Ministry of Women and Child Development। ਇਹ ਡਿਪਾਰਟਮੈਂਟ ਦੇ ਵੱਲੋਂ ਇਹ ਕੰਡਕਟ ਕਰਵਾਇਆ ਜਾਏਗਾ, ਐਗਜ਼ਾਮ ਵੀ ਹੋਏਗਾ, ਫਾਰਮ ਵੀ ਫਿਲ ਉਹਨਾਂ ਵੱਲੋਂ। ਵੈਕੈਂਸੀਜ਼ ਕਿਹੜੀਆਂ? ਸੁਪਰਵਾਈਜ਼ਰ, ਟੀਚਰ, ਵਰਕਰ, ਹੈਲਪਰ ਤੇ ਵੈਕੈਂਸੀ ਪੋਸਟ, ਇਹ ਸਾਰੀਆਂ ਤੁਹਾਡੇ ਕੋਲ ਹੈਗੀਆਂ। ਇਹ ਦੇਖੋ, ਟੋਟਲ ਵੈਕੈਂਸੀ ਹੈਗੀ ਸੀ, ਉਹਦੇ ਵਿੱਚੋਂ ਆਪਣੇ ਪੰਜਾਬ ਦੇ ਕੋਲ ਉਹਨਾਂ ਛੇ ਸੌ ਆਪਾਂ ਨੂੰ ਦੱਸੀਆਂ ਗਈਆਂ ਹਨ। ਸਾਰੀ ਜਾਣਕਾਰੀ ਤੁਹਾਨੂੰ ਇਹਦੇ ਵਿੱਚ ਦਿੱਤੀ ਗਈ ਹੈ। ਮਾਰਚ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ ਕੇ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਲਾਸਟ ਡੇਟ ਹੈ। ਤਾਂ ਤੁਸੀਂ ਆਪਣੇ ਬਲਾਕ ਦੇ ਵਿੱਚ ਜਾ ਕੇ, ਜੋ ਵੀ ਤੁਹਾਡਾ ਬਲਾਕ ਹੁੰਦਾ ਹੈ, ਤਾਂ ਤੁਸੀਂ ਉੱਥੇ ਜਾ ਕੇ ਆਪਣੇ ਇਹ ਚੈੱਕ ਕਰ ਸਕਦੇ ਹੋ। ਥੋੜ੍ਹੀ ਜੇ ਜਾਣਕਾਰੀ ਤੁਹਾਨੂੰ ਹੋਰ ਲੈਣੀ ਹੋਵੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਉਹ ਵੀ ਦੱਸ ਦੇਣਗੇ। ਬਾਕੀ ਇਹ ਇੰਨੀ ਜਾਣਕਾਰੀ ਅਫੀਸ਼ੀਅਲੀ ਹੈਗੀ ਹੈ, ਜੈਨੂਅਨ ਹੈਗੀ ਹੈ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓਜ਼ ਤੁਹਾਡੇ ਲਈ ਬਣਾਉਂਦੇ ਰਹਿੰਦੇ ਹਾਂ। ਧੰਨਵਾਦ ਜੀ।